Happy
birthday.
ਓਏ, ਇਹ ਕੌਣ ਹੈ? ਅੱਛਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਐਡ ਕਰ ਲੈ ਉਹਨੂੰ।
ਧੰਨ ਗੁਰੂ ਨਾਨਕ। ਆ ਲਓ ਜੀ, ਫੜਿਓ।
ਹੈ ਪਰਉ ਆਜ ਕੈ ਕਾਲ, ਨਾਨਕ ਹਰਿ ਗੁਣ ਗਾਏ, ਛਾਡ ਸਗਲ ਜੰਜਾਲ। ਬਿਲਾਵਲ ਮਹੱਲਾ ਪੰਜਵਾਂ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗੰਤ ਗੁਣ ਠਾਕੁਰ ਪ੍ਰਭ ਤੇਰੇ।
ਮੇਰਾ ਗੁਰੂ ਜੀ, it got poisoned. Brother.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਹੈ 25 ਸਤੰਬਰ ਤੇ ਪ੍ਰਭ ਜੀ ਦਾ ਹੈਗਾ ਬਰਥਡੇ, ਜਨਮ ਦਿਨ, ਤੇ ਕੇਕ ਕੱਟਣ ਲੱਗੇ ਆ ਤੇ ਸਮਾਂ ਹੈਗਾ 12 ਵਜੇ ਦਾ ਤੇ ਸਾਡੇ ਨਾਲ ਆਨਲਾਈਨ ਹੈ ਅਮਨਜੋਤ ਤੇ ਬਾਰਬੀ ਤੇ ਕੇਕ ਕੱਟ ਰਹੇ ਨੇ।
ਦੇਖੀ ਯਾਰ, ਉਹ ਆਪੇ ਖਾਈ ਜਾਂਦੇ, ਕੀ ਕਰਾਂ?
ਓਏ, ਮੈਂ ਤਾਂ ਸਿਰਫ ਨਾਮ ਖਾਧਾ, ਉੱਪਰਲਾ ਗਲਤ ਸੀਗਾ।
ਹੈ ਕਿੱਥੇ ਦਿਖੇਗਾ ਮੈਨੂੰ ਕਰਨਾ?
ਦਿਖ ਗਿਆ, ਦਿਖ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Happy birthday to. ਆ ਗਈ ਬਾਰਬੀ ਵੀ ਆ ਗਈ।
ਮੂੰਹ ਕੇ ਆਈ ਹੋਣੀ ਆ। ਲੈ ਲੈ। ਹਾਏ ਬਾਰਬੀ।
Happy birthday. ਇਹ ਅਮਨਜੋਤ ਵੱਲੋਂ, ਇਹ ਬਾਰਬੀ ਵੱਲੋਂ। ਖਾਈ ਜਾਂਦਾ। ਪਾਪਾ ਤੇ ਆਪੇ, ਪਾਪਾ ਵੱਲੋਂ, ਪਾਪਾ ਆਪੇ ਖਵਾਣਗੇ।
ਲੋ ਜੀ।
ਬਸ ਬਾਕੀ ਆਪੇ ਖਾ ਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੀ ਹੈ?
ਮੈਂ ਕਿਹਾ ਮੰਮੀ ਨੇ ਨਹੀਂ ਖਵਾਇਆ।
ਖਵਾਤਾ ਮੰਮੀ ਨੇ।
ਮੰਮੀ ਤਾਂ ਪਹਿਲਾਂ ਖਵਾਇਆ ਸੀ ਨਾ ਮੈਨੂੰ।
ਹਾਂ, ਮੰਮੀ ਨੇ ਤਾਂ ਪਹਿਲਾਂ ਖਵਾਇਆ ਹੈ।
ਲੋ, ਇਹ ਅਮਨਜੋਤ ਤੂੰ ਵੀ ਖਾ ਲੈ, ਬਾਰਬੀ ਤੂੰ ਵੀ ਖਾ ਲੈ। ਤੁਹਾਨੂੰ ਕਿਹਾ ਤਾਂ ਸੀ ਆਰਡਰ ਪਾ ਦਿਓ।
ਬਿਨਸ ਹੈ ਪਰੂ ਆਜ ਕੈ ਕਾਲ, ਨਾਨਕ ਹਰਿ ਗੁਣ ਗਾਏ ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟਕਿਓ ਮੰਦਰ ਪਰੇ, ਕਛੂ ਨ ਹੋਤ ਉਪਾਏ। ਕਹੁ ਨਾਨਕ ਅਬ ਓਟ ਹਰ, ਗਜ ਜਿਉ ਸਹਾਇ। ਬਲ ਹੁਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹੱਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ,
ਕੋ ਨ ਨਿਭਿਓ
ਸਾਥ। ਕਹੁ ਨਾਨਕ ਏ ਬਿਪਤ ਮੈਂ, ਟੇਕ ਏਕ ਰਘੁਨਾਥ। ਨਾਮ ਲਇਓ ਸਾਧੂ ਲਿਓ, ਰਹਿਓ ਗੁਰ ਗੋਬਿੰਦ। ਕਹੁ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰੂ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਦ ਆਧਾਰੂ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਾਖੀ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵ ਤਨ ਮਨ ਥੀਵੈ ਹਰਿਆ। ਇੱਕ ਓੰਕਾਰ ਸਗੀ ਕਰ ਹੱਥ ਧਰ ਜੀਅਰੇ ਇਕ ਟੇਕ ਤੂੰ ਲਾਹ ਵਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਸੋ ਕੋ ਟਲ ਗੁਰ ਸੇਵੀਐ ਐਨੀ ਸਹਿ ਸੁਭਾਈ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ ਨੂਰ ਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੇ ਕਟਿਐ। ਸਤਨਾਮ ਸ੍ਰੀ ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗੰਤ ਗੁਣ ਠਾਕੁਰ ਪ੍ਰਭ ਤੇਰੇ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ, ਅਗੰਤ ਗੁਣ ਠਾਕੁਰ ਪ੍ਰਭ ਤੇਰੇ। ਮੋਹਿ ਅਨਾਥ ਤੁਮਰੀ ਸਰਣਾਈ, ਕਰ ਕਿਰਪਾ ਹਰ ਚਰਨ ਧਿਆਈ। ਦਇਆ ਕਰਹੁ ਬਸਹੁ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ, ਹਰ ਸੇਵਕ ਨਾਹੀ ਜਮ ਪੀੜ। ਸਰਬ ਦੁਖ ਹਰ ਸਿਮਰਤ ਨਸੇ, ਜਾ ਕੈ ਸੰਗ ਸਦਾ ਪ੍ਰਭ ਬਸੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਬਿਸਰਤ ਨਾਮ ਹੋਵਤ ਤਨ ਛਾਰ। ਪ੍ਰਭ ਚਿਤਵਾਏ ਪੂਰਨ ਸਭ ਕਾਜ, ਹਰ ਬਿਸਰਤ ਸਭ ਕਾ ਮੁਹਤਾਜ। ਚਰਨ ਕਮਲ ਸੰਗ ਲਾਗੀ ਪ੍ਰੀਤ, ਵਿਸਰ ਗਏ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਚਰਨ ਕਮਲ ਸੰਗ ਲਾਗੀ ਪ੍ਰੀਤ, ਵਿਸਰ ਗਏ ਸਭ ਦੁਰਮਤ ਰੀਤ। ਮਨ ਤਨ ਅੰਤਰ ਹਰ ਹਰ ਮੰਤ, ਨਾਨਕ ਭਗਤਨ ਕੈ ਘਰ ਸਦਾ ਆਨੰਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪ੍ਰਭ ਜੀ ਦੇ ਜਨਮ ਦਿਨ ਦਾ ਰੱਖਿਆ ਸੀ ਸਹਿਜ ਪਾਠ। ਸਹਿਜ ਪਾਠ ਦੇ ਭੋਗ ਤੋਂ ਬਾਅਦ ਪ੍ਰਭ ਜੀ ਦੇ ਦੋਸਤ ਲੈ ਕੇ ਆਏ ਨੇ ਕੇਕ ਤੇ ਹੁਣ ਕੇਕ ਕੱਟ ਰਿਹਾ ਪ੍ਰਭ ਜੀ ਦੋਸਤਾਂ ਦੇ ਨਾਲ। ਫਿਰ ਇਹਨਾਂ ਨੇ ਜਾਣਾ ਹੈ ਕਿਧਰੇ ਖਾਣ ਪੀਣ ਲਈ, ਮੈਕਡੀ ਵਗੈਰਾ 'ਚ ਹੀ ਜਾਣਗੇ। ਤੇ ਬਸ ਇਹੀ ਸੀ ਇਸ ਦਾ ਅੱਜ ਜਨਮ ਦਿਨ ਦਾ ਪ੍ਰੋਗਰਾਮ।
ਜ਼ਰੂਰੀ ਨਹੀਂ ਹੈ ਨਾ, ਇਹ ਤਾਂ ਗੱਲ ਹੈ।
ਵਾਹਿਗੁਰੂ। ਸੇਵਾ, ਸੇਵਾ ਕੋ ਸੇਵਾ।
ਇਹਦਾ ਪੇਪਰ ਹੈ ਅੱਜ ਤੇ
ਵਾਹਿਗੁਰੂ।